ਲੋਕ ਸਭਾ ਹਲਕਾ khadur sahib ਤੋਂ shiromani akali dal ਦੇ ਉਮੀਦਵਾਰ virsa singh valtoha gurudwara ਅੰਗੀਠਾ ਸਾਹਿਬ ਨਤਮਸਤਕ ਹੋਏ ਨੇ। ਇਸ ਮੌਕੇ ਉੱਤੇ ਉਹਨਾਂ ਨੇ ਕਿਹਾ ਹੈ ਕਿ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਇੱਥੇ ਪਹੁੰਚੇ ਨੇ। ਪਾਰਟੀ ਛੱਡਣ ਵਾਲੇ ਅਕਾਲੀ ਆਗੂਆਂ ਨੂੰ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੋ ਹੁਣ ਬਿਕਰਮਜੀਤ ਸਿੰਘ ਮਜੀਠੀਆ ਨੂੰ ਮਾੜਾ ਕਹਿ ਰਹੇ ਨੇ, ਪਿਛੋਕੜ ਦੇ ਵਿੱਚ ਉਹਨਾਂ ਦੀਆਂ ਸਿਫਤਾਂ ਕਰਦੇ ਨਹੀਂ ਥੱਕਦੇ। ਉਹਨਾਂ ਕਿਹਾ ਹੈ ਕਿ ਲੀਡਰਾਂ ਦੀ ਅਣਖ ਖਤਮ ਹੋ ਚੁੱਕੀ ਹੈ।
ਦੇਖੋ ਜੀ, ਇਹ ਸਥਾਨ ਉਹ ਹੈ ਜਿੱਥੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਇੱਥੇ ਵਰ ਦਿੱਤੇ ਸੀ ਕਿ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦੀ ਤਾਣ। ਅੱਜ ਮੇਰੇ ਵਰਗਾ ਵੀ ਗੁਰੂ ਦਾ ਨਿਮਾਣਾ ਜਿਹੜਾ ਆ, ਉਸ ਪਵਿੱਤਰ ਸਥਾਨ ਤੇ ਜਿਹੜਾ ਆ ਨਤਮਸਤਕ ਹੋਇਆ। ਭਾਵੇਂ ਕਿ ਆਪਾਂ ਸਾਰੇ ਸਮੇਂ-ਸਮੇਂ ਤੇ ਗੁਰੂ ਸਾਹਿਬਾਨ ਦੇ ਦਰਸ਼ਨ ਕਰਦੇ ਰਹਿੰਦੇ ਹਾਂ, ਇਹਨਾਂ ਤੇ ਇਤਿਹਾਸਕ ਸਥਾਨਾਂ ਦੇ ਆਪਾਂ ਦਰਸ਼ਨ ਕਰਦੇ ਰਹਿੰਦੇ ਹਾਂ, ਪਰ ਅੱਜ ਮੈਂ ਜਿਹੜਾ ਮੇਰੇ ਵਰਗੇ ਨਿਮਾਣੇ ਨੂੰ ਮਾਣ ਬਖਸ਼ਿਆ ਹੈ ਤੇ ਸਤਿਗੁਰਾਂ ਦੇ ਹਜ਼ੂਰ ਅਰਦਾਸ ਬੇਨਤੀ ਕਰਨ ਵਾਸਤੇ ਹਾਜ਼ਰ ਹੋਇਆ ਹੈ, ਨਤਮਸਤਕ ਹੋਇਆ ਹੈ। ਔਰ ਮੈਂ ਗੁਰੂ ਦੇ ਵਜ਼ੀਰ ਭਾਈ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੱਖ ਰੂਪ 'ਚ ਜਿਹੜੇ ਹਾਜ਼ਰ ਨੇ ਉਹਨਾਂ ਦੇ ਸਾਹਮਣੇ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਉਸ ਸਥਾਨ ਤੇ ਜਿੱਥੇ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਜੁਲਾਹੇ ਨੇ ਤੇ ਜੁਲਾਹੀ ਵਾਲੀ ਖੇਡ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਅਮਰੂ ਨਥਾਵਾਂ ਫਿਰਦਾ ਹੈ। ਤੇ ਉਸ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਆਪਣੀ ਉਸ ਉਮਰ ਦੇ ਪੜਾਅ ਤੱਕ ਵੀ ਸਮੁੱਚੀ ਦੁਨੀਆ ਨੂੰ ਆਨੰਦ ਦਿੱਤਾ, ਸ਼ਾਂਤੀ ਦਿੱਤੀ, ਉਪਦੇਸ਼ ਦਿੱਤਾ, ਨਾਮ ਦੀ ਸ਼ਕਤੀ ਦਿੱਤੀ, ਲੰਗਰ ਦੀ ਸ਼ਕਤੀ ਦਿੱਤੀ। ਤੇ ਫਿਰ ਅੱਜ ਉਸੇ ਸਥਾਨ ਤੇ ਹੀ ਮੈਂ ਗੁਰੂ ਦਾ ਸਿੱਖ ਹੋਣ ਦੇ ਨਾਤੇ, ਇੱਕ ਨਚੀਜ਼ ਹੋਣ ਦੇ ਨਾਤੇ ਥਾਂ ਲੈਣ ਲਈ ਵੀ ਆਇਆ, ਤਾਨ ਲੈਣ ਲਈ ਵੀ ਆਇਆ ਤੇ ਸਤਿਗੁਰੂ ਕੋਲੋਂ, ਕਿਉਂਕਿ ਸਿੱਖ ਨੇ ਸਤਿਗੁਰੂ ਕੋਲੋਂ ਮੰਗਣਾ ਹੈ ਤੇ ਮਾਣ ਮੰਗਣ ਵਾਸਤੇ ਵੀ ਆਇਆ। ਔਰ ਸਤਿਗੁਰਾਂ ਕੋਲੋਂ ਇਹ ਵੀ ਸ਼ਕਤੀ ਮੰਗੀ ਹੈ ਕਿ ਸਤਿਗੁਰੂ ਤੁਹਾਡੇ ਆਸਰੇ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ, ਤੇ ਪ੍ਰਤੱਖ ਨਜ਼ਰ ਆ ਰਿਹਾ ਕਿ ਤੁਸੀਂ ਇਹ ਜਿਹੜਾ ਆ ਮਾਣ ਬਖਸ਼ ਦੇਣਾ, ਤੇ ਫਿਰ ਸ਼ਕਤੀ ਵੀ ਦਿਆ ਜੇ, ਚਾਹੇ ਕਸਰ ਅੱਗੇ ਵੀ ਨਹੀਂ ਛੱਡਦੇ, ਪਰ ਅਜਿਹੀ ਸ਼ਕਤੀ ਦਿਆ ਜੇ ਕਿ ਉਹ ਦਿੱਲੀ ਤਖਤ ਜਿਹੜਾ ਕਦੇ ਸਿੱਖਾਂ ਦਾ ਨਹੀਂ ਬਣਿਆ, ਜਿਹੜਾ ਪੰਜਾਬ ਦਾ ਨਹੀਂ ਬਣਿਆ, ਜਿਹੜਾ ਪੰਥ ਦਾ ਨਹੀਂ ਬਣਿਆ, ਉੱਥੇ ਆਵਾਜ਼ ਬੁਲੰਦ ਕਰਨ ਦਾ ਤੇ ਦਿੱਲੀ ਤਖਤ ਨੂੰ ਝੁਕਾਉਣ ਦਾ, ਉਹਨਾਂ ਦੀਆਂ ਚੀਕਾਂ ਕਢਾਉਣ ਦਾ ਤੇ ਪੰਥ ਤੇ ਪੰਜਾਬ ਦੇ ਮਸਲੇ ਹੱਲ ਕਰਵਾਉਣ ਦੀ ਜਿਹੜੀ ਹੈ ਉਹ ਜ਼ਰੂਰ ਸ਼ਕਤੀ ਬਖਸ਼ੇ ਜੀ, ਇਹ ਅਰਦਾਸ ਕਰਕੇ ਆਇਆ।
ਵਲਟੋਹਾ ਸਾਹਿਬ, ਵੱਖੋ ਵੱਖਰੇ ਕੈਂਡੀਡੇਟ ਆਪਣੇ ਆਪ ਨੂੰ ਜਿਹੜਾ ਕਿ ਪੰਥਕ ਦੱਸ ਰਹੇ ਨੇ ਤੇ ਹਲਕਾ ਵੀ ਪੰਥਕ ਹੈ, ਤੇ ਕਿਸ ਤਰ੍ਹਾਂ ਦੇਖਦੇ ਜੋ, ਮੁਕਾਬਲਾ ਕਿਸ ਨਾਲ ਮੰਨਦੇ ਹੋ?
ਮੈਂ ਇੱਥੇ ਜੀ ਅੱਜ ਆਇਆ ਮੈਂ ਗੁਰੂ ਘਰ, ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਨਹੀਂ। ਚਾਹੇ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਕਾਂਗਰਸ ਪਾਰਟੀ ਹੈ, ਮੇਰੇ ਮੂੰਹੋਂ ਉਹਦੇ ਪ੍ਰਤੀ ਹਮੇਸ਼ਾ ਹੀ ਜਿਹੜਾ ਆ ਅੰਦਰੋਂ ਉਬਾਲ ਉੱਠਦਾ ਹੈ। ਮੈਂ ਅੱਜ ਉਹਨਾਂ ਦਾ ਵੀ ਇੱਥੇ ਜ਼ਿਕਰ ਨਹੀਂ ਕਰੂੰਗਾ। ਹਾਂਜੀ, ਉਹਨਾਂ ਦਾ ਵੀ ਜ਼ਿਕਰ ਨਹੀਂ ਕਰੂੰਗਾ ਕਿਉਂਕਿ ਮੈਂ ਗੁਰੂ ਦੀ ਹਜ਼ੂਰੀ 'ਚ ਆਇਆ, ਉਹ ਜਾਣਦੇ ਆ। ਹਾਂਜੀ, ਤੇ ਬਾਕੀ ਇਲੈਕਸ਼ਨ ਇਲੈਕਸ਼ਨ ਹੁੰਦੀ।
ਵਲਟੋਹਾ ਸਾਹਿਬ, shiromani akali dal ਜਿਹੜੀ ਆ ਖੇਤਰੀ ਪਾਰਟੀ ਹੈ ਪੰਜਾਬ ਦੀ, ਅੱਜ akali dal ਦੇ ਜਿਹੜੇ ਆਗੂ ਆ ਉਹ ਕੁਝ ਕਾਰਨਾਂ ਕਰਕੇ ਜਿਹੜਾ ਕਿਨਾਰਾ ਕਰਦੇ ਜਾ ਰਹੇ ਆ, ਜਿਵੇਂ ਕੁਲਜੀਤ ਸਿੰਘ ਗਿੱਲ ਆ ਜਾਂ ਇੱਕ ਨੌਜਵਾਨ ਆਗੂ ਨੇ ਕੱਲ੍ਹ ਇੱਕ ਨਿੱਜੀ ਚੈਨਲ ਤੇ ਕੁਝ ਗੱਲਾਂ ਕੀਤੀਆਂ ਮਜੀਠੀਆ ਸਾਹਿਬ ਬਾਰੇ, ਕੀ ਕਹਿਣਾ ਚਾਹੋਗੇ?
ਦੇਖੋ, ਜੇ ਪਿਛੋਕੜ 'ਚ ਸੁਣੋਗੇ ਤੇ ਕੱਲ੍ਹ ਤੱਕ ਮਜੀਠੀਆ ਸਾਹਿਬ ਦੀਆਂ ਸਿਫਤਾਂ ਹੀ ਸੁਣੀਆਂ ਤੇ ਰਾਤੋਂ ਰਾਤ ਪਤਾ ਨਹੀਂ ਕਿਹੋ ਜਿਹਾ ਟੀਕਾ ਲੱਗਦਾ ਆ, ਉਹ ਰਿਕਾਰਡ ਹੀ ਪੁੱਠਾ ਚੱਲਣਾ ਸ਼ੁਰੂ ਹੋ ਜਾਂਦਾ। ਇਹ ਇੱਥੇ ਹੀ ਨਹੀਂ, ਹਰੇਕ ਹੀ ਉਹ ਜਦੋਂ ਸਵੇਰੇ ਪਤਾ ਲੱਗਦਾ ਕਿ ਇੱਧਰੋਂ ਉੱਠ ਕੇ ਉੱਧਰ ਚਲਾ ਗਿਆ ਆ, ਤੇ ਉਹ ਕਹਿੰਦਾ ਕਿ ਮੈਨੂੰ ਰਾਤੋਂ ਰਾਤ ਹੀ ਉਪਦੇਸ਼ ਹੋ ਗਿਆ। ਇੱਕ ਜਿਹੜੀ ਪੰਜਾਬੀਆਂ ਦੀ ਇੱਕ ਅਣਖ ਹੁੰਦੀ ਸੀ ਨਾ ਕਿ ਜਿੱਥੇ ਚੱਲੇ ਯਾਰ ਚੱਲਣਾ ਆ, ਹਾਂਜੀ, ਉਸ ਥਾਂ ਤੋਂ ਹਿੱਲਣਾ ਨਹੀਂ। ਅੱਜ ਤੱਕ ਇਹਦਾ ਮਤਲਬ ਜਿਹੜਾ ਆ ਸਾਡੇ ਰਾਜਨੀਤਿਕ ਬਣੇ ਫਿਰਦੇ ਆ ਜਿਹੜੇ ਇੱਧਰੋਂ ਇੱਧਰ ਤੇ ਇੱਧਰੋਂ ਇੱਧਰ ਜਾਂਦੇ ਆ। ਹਾਂਜੀ, ਹਾਂ, ਇਹ ਵੱਖਰੀ ਗੱਲ ਹੈ ਕਿ ਕਿਸੇ ਨੂੰ ਕਿਸੇ ਦੀ ਵਿਚਾਰਧਾਰਾ ਚੰਗੀ ਲੱਗਦੀ ਹੈ, ਕੋਈ ਮਹਿਸੂਸ ਕਰਦਾ ਕਿ ਯਾਰ ਇਹ ਮੈਂ ਇਹਨਾਂ ਨਾਲ ਜੁੜਿਆ ਸੀਗਾ ਪੰਥ ਤੇ ਪੰਜਾਬ ਦੇ ਹਿੱਤ ਵਾਸਤੇ, ਪਰ ਇਹਨਾਂ 'ਚ ਕਮਜ਼ੋਰੀ ਹੈ, ਉਹੋ ਜਿਹਾ ਆ ਜਾਏ ਤੇ ਤੁਸੀਂ ਜਿਹੜਾ ਪਰਸਨਲ ਐਲੀਗੇਸ਼ਨ ਲਾ ਲਾ ਕੇ ਤੇ ਤੁਸੀਂ akali dal ਨੂੰ ਕਟਹਿਰੇ 'ਚ ਖੜ੍ਹਾ ਕਰੋ, ਚਾਹੇ ਕੋਈ ਵੀ ਹੋਵੇ। ਮੇਰਾ ਛੋਟਾ ਵੀਰ ਹੈ, ਮੇਰਾ ਬੱਚਿਆਂ ਵਰਗਾ, ਮੈਂ ਹੀ ਉਹਨੂੰ ਉਂਗਲ ਲਾ ਕੇ ਤੋਰ ਕੇ ਤੇ ਇੱਥੋਂ ਤੱਕ ਬਣਾਇਆ ਕਿ ਅੱਜ ਮੇਰੇ ਵਰਗੇ ਵੀ ਉਹ ਤੋਂ ਡਰਦੇ, ਅੱਜ ਮੈਂ ਵੀ ਡਰਦਾ ਹਾਂ। ਹਾਂਜੀ, ਇਸ ਕਰਕੇ ਜਿਹੜਾ ਹੈ ਨਾ ਹੁਣ ਤੇ ਭਾਊ ਤੁਹਾਡੇ ਤੋਂ ਵੀ ਡਰ ਲੱਗਦਾ। ਠੀਕ ਹੈ ਜੀ।